ਨਜਾਇਜ਼ ਹੀ ਫਸਾਇਆ ਪਿਆ। ਜਿਹਨੂੰ ਗਿਆਰਾਂ ਸੌ ਦਾ ਪੁੱਤ ਰੌਲਾ ਸੀ, ਗਿਆਰਾਂ ਸੌ ਦਾ, ਗਿਆਰਾਂ ਸੌ ਦਾ ਤਿੰਨ ਹਜ਼ਾਰ ਮੰਗਦੇ ਸੀ। ਮੈਂ ਕਿਹਾ ਨਹੀਂ ਦੇ, ਇਹ ਕਹਿੰਦਾ ਨਹੀਂ ਦੇਣਾ। ਮੈਂ ਤਿੰਨ ਹਜ਼ਾਰ ਰੁਪਏ ਜਿੰਨੇ ਤੁਹਾਡੇ ਬਣਦੇ ਆ ਲੈ। ਪਹਿਲਾਂ ਮੇਰੇ ਕੋਲ ਪੰਜ ਹਜ਼ਾਰ ਰੁਪਇਆ ਆਇਆ ਵੀ ਲੈ ਲਿਆ, ਕਹਿੰਦਾ ਦੁਕਾਨ ਨਾਲ ਕੋਈ। ਮੈਂ ਕਿਹਾ ਚੱਲ ਸਾਡਾ ਨਿੱਕਾ ਨਿੱਕਾ।
ਯਾਰ
ਆ ਜਾ, ਆ ਜਾ ਸੁਣੇ, ਏਦਾਂ ਹੀ ਕਰਨੀ ਆ। ਮੈਂ ਤਾਂ ਆਪ ਚੜ ਜਾਣਾ ਖੰਭੇ ਤੇ, ਨਹੀਂ ਆਉਂਦਾ ਗਾ।
ਮਰ ਬੁੱਲਾ ਜਾਵੇ, ਲੈਟ ਚੱਲਦੀ ਪਈ ਖੰਭੇ ਤੋਂ।
ਆ ਜਾ ਸੋਨੇ, ਆ ਜਾ।
ਉਹਦੀ ਲੈਟ ਚੱਲੀ।
ਆ ਜਾ ਸੋਨੇ, ਸੋਨੇ ਆ ਜਾ।
ਆਇਆ ਵੀਰੇ, ਆਇਆ ਯਾਰ,
ਹਾਏ, ਆ ਜਾ ਪੁੱਤ, ਤੁਹਾਨੂੰ ਕੁਛ ਹੋ ਗਿਆ ਮੈਂ ਕੀ ਕਰੂੰਗੀ?
ਆਇਆ ਮੈਂ, ਆਇਆ ਯਾਰ, ਲੈ ਆਇਆ। ਓਏ ਕੋਈ ਨਹੀਂ ਇੱਥੇ ਆਇਆ ਯਾਰ, ਭਰਾ ਯਾਰ, ਆਇਆ ਮੇਰਾ ਵੀਰ ਯਾਰ, ਆਇਆ ਮੇਰਾ ਭਰਾ ਲੈ ਯਾਰ, ਆਇਆ ਮੇਰਾ ਭਰਾ ਯਾਰ।
ਇਨਸਾਫ ਮਿਲੂਗਾ, ਇਨਸਾਫ ਮਿਲੂਗਾ। ਤੂੰ ਥੱਲੇ ਆ ਜਾ, ਆ ਤੇਰੇ ਭਰਾ ਖੜਾ ਆ ਗਿਆ, ਵੇਖ ਲਾ, ਮਾਤਾ ਖੜੀ ਆ, ਸਾਰੇ ਖੜੇ ਆ।
ਲਿਆ ਹੁਣ ਜਲਦੀ ਜਾ ਕੇ।
ਅਸੀਂ ਯਾਰ ਬਹੁਤ ਮਿਹਨਤਾਂ ਤੋਂ। ਹਾਂ ਹਾਂ, ਆ ਜਾ, ਕੋਈ ਨਾ, ਆ ਜਾ।
ਓ ਯਾਰ, ਇਹਨੂੰ ਇੱਧਰ ਲਿਆ ਸਾਈਡ ਤੇ।
ਪਾਣੀ ਪੀਣਾ ਦਾ ਆ ਆ, ਕੋਈ ਨਹੀਂ, ਦਿੰਦੇ ਦਿੰਦੇ ਪਾਣੀ।
ਉਹਨੇ ਚੌਕ ਵਿੱਚ ਉਹਨੂੰ ਪੁੱਛਿਆ, ਪੁੱਤ ਨੂੰ ਪੁੱਤ ਜਾਣਾ ਤੂੰ ਗਿਆਰਵੀਂ ਤੇ? ਉਹ ਕਹਿੰਦਾ ਮੈਂ ਨਹੀਂ, ਉਹਦੀ ਰੱਖੜੀਆਂ ਦਾ ਟਾਈਮ ਆ, ਕਹਿੰਦਾ ਨਹੀਂ।
ਮੈਨੂੰ ਵੀ ਧੋਖਾ ਮਰਿਆ ਤੇ ਮੈਨੂੰ ਵੀ ਧੋਖਾ ਮਰਿਆ ਤੇ ਕਰ ਕਰ ਕਰਾ ਕੇ ਨਾ ਉਹ ਮੁੰਡੇ ਨੂੰ ਭਾਗੀ ਲੈ ਗਏ। ਮੇਰੇ ਰਾਤ ਨੂੰ ਮੰਮੀ ਦਸ ਗਿਆਰਾਂ ਵਜੇ ਜਾ ਕੇ, ਮੇਰਾ ਭਰਾ ਜਾ ਕੇ।
ਕਾਰਨ ਸੀ ਸਰ, ਮੈਨੂੰ ਚੋਰੀ ਦੇ ਇਲਜ਼ਾਮ ਦੇ ਵਿੱਚ ਫੜ ਰਹੇ ਸੀਗੇ ਨਜਾਇਜ਼ ਜੀ ਸਰ। ਮੈਂ ਆਪਦੇ ਘਰੋਂ ਆ ਰਿਹਾ ਸੀ, ਰਾਤ ਦਾ ਟਾਈਮ ਸੀ, ਮੈਂ ਆਪਦੇ ਘਰੋਂ ਆਇਆ ਸਰ ਬਿੱਲੇ ਨਾਈ ਦੀ ਦੁਕਾਨ ਤੇ ਸ਼ੇਪ ਕਰਾਉਣ। ਰਾਹ ਦੇ ਵਿੱਚ ਮਾ- ਰਾਹ 'ਚ ਮੁੰਡੇ ਖੜੇ ਹੋਏ ਸੀ, ਗੋਰਾ ਸ- ਗੋਰਾ ਖੜਾ ਹੋਇਆ ਸੀਗਾ ਜੀ, ਇਹਦਾ ਭਰਾ ਖੜਾ ਹੋਇਆ ਸੀਗਾ, ਦੋ ਚਾਰ ਪੰਜ ਜਣੇ ਇਹਦੇ ਨਾਲ ਹੋਰ ਸੀਗੇ ਸਰ। ਇਹਨਾਂ ਨੇ ਮੈਨੂੰ ਫੜਿਆ, ਮੈਨੂੰ ਕੁੱਟਣਾ ਸ਼ੁਰੂ ਕਰਤਾ ਵੀ ਤੂੰ ਚੋਰੀ ਕੀਤੀ ਆ। ਉਹ ਪਹਿਲੋਂ ਹੀ ਉਹ ਸਿਖਾ ਕੇ ਲੈ ਆਏ ਲੇਡੀਜ਼ ਨੂੰ ਜੀ, ਤੂੰ ਇਦਾਂ ਕਹਿ ਦੇਣਾ ਵੀ ਇਹੀ ਮੁੰਡਾ ਹੈ ਬਸ। ਉਹਨਾਂ ਨੇ ਲੇਡੀਜ਼ ਨੇ ਮੇਰਾ ਨਾਂ ਲੈਤਾ ਵੀ ਇਹੀ ਹੈ ਜੀ। ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ, ਨਹੀਂ ਦੱਸਿਆ ਨਹੀਂ, ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੈਂ ਉਹਨਾਂ ਨੂੰ ਕਿਹਾ, ਸਰ ਕੈਮਰੇ ਲੱਗੇ ਆ ਇੰਨੇ ਵੀਰੇ, ਵੀ ਤੁਸੀਂ ਕੈਮਰੇ ਖਿਲਾ ਲਓ ਇੱਕ ਵਾਰੀ, ਤੁਸੀਂ ਜੋ ਕਹੋਗੇ ਉਹੀ ਆਪਾਂ ਕਰ ਲਾਂਗੇ। ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ ਸਰ ਗੱਲ, ਉਹਨਾਂ ਨੇ ਬਸ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਤੇ ਪੁਲਿਸ ਦੇ ਉੱਤੇ ਕੀ ਇਲਜ਼ਾਮ ਲਾਇਆ?
ਉਸ ਤੋਂ ਬਾਅਦ ਕੀ ਹੋਇਆ?
ਪੁਲਿਸ ਨੇ ਸਰ ਮੈਨੂੰ ਉਦ- ਉਸ ਤੋਂ ਬਾਅਦ ਮੈਨੂੰ ਰਾਤ ਜਦੋਂ ਕੁੱਟ ਰਹੇ ਸੀ ਸਰ, ਬਾਅਦ ਦੇ ਵਿੱਚ ਮੈਨੂੰ ਫੜ ਕੇ ਲੈ ਗਏ ਥਾਣੇ ਦੇ ਵਿੱਚ। ਸਿਵਲ ਵਰਦੀ ਵਿੱਚ ਦੋ ਜਣੇ ਆਏ ਸੀਗੇ, ਮੈਨੂੰ ਪਤਾ ਨਹੀਂ ਸੀਗਾ ਮੁਲਾਜ਼ਮ ਆ ਜਾਂ ਕੌਣ ਆ। ਉਹ ਮੈਨੂੰ ਦੋ ਨੰਬਰ ਸਿਟੀ ਦੇ ਵਿੱਚ ਲੈ ਗਏ ਸਰ। ਉਹਨਾਂ ਨੇ ਜਾ ਕੇ ਮੈਨੂੰ ਜੇਲ੍ਹ ਚੋਂ ਬੰਦ ਕਰਤਾ। ਉਸ ਤੋਂ ਬਾਅਦ ਮੈਂ ਛੇ ਦਿਨ ਹੋ ਗਏ ਮੈਨੂੰ ਉੱਥੇ ਬੈਠੇ ਹੋਏ ਨੂੰ ਜੀ, ਅੱਜ ਛੇਵਾਂ ਦਿਨ ਆ। ਕੋਈ ਮੇ ਛੇਵਾਂ ਦਿਨ ਹੈ ਜੀ ਸਰ ਅੱਜ।
ਕਿੰਨੇ ਦਿਨ ਤੁਹਾਨੂੰ ਰੱਖਿਆ ਉਹਨਾਂ ਨੇ? ਛੇ ਦਿਨਾਂ ਦੇ ਵਿੱਚ ਤੁਹਾਡੇ ਉੱਪਰ ਕੋਈ ਐਫ ਆਈ ਆਰ, ਕੋਈ ਰੋਲ ਦਾ ਕੱਟਿਆ ਤੁਹਾਨੂੰ?
ਕੋਈ ਨਹੀਂ ਜੀ ਸਰ, ਉਹੀ ਮੈਂ ਤੁਹਾਨੂੰ ਦੱਸਣ ਲੱਗਾ, ਮੇਰੇ ਤੇ ਕੋਈ ਨਹੀਂ ਐਫ ਆਈ ਆਰ ਕੋਈ ਨਹੀਂ ਕੱਟੀ ਜੀ ਸਰ।
ਅੱਛਾ, ਤੁਸੀਂ ਗੱਲ ਕਰ ਰਹੇ ਹੋ ਸੀਸੀਟੀਵੀ ਦੀ, ਸੀਸੀਟੀਵੀ ਉੱਥੇ ਲੱਗੀ ਸੀ, ਕੋਈ ਸਾਹਮਣੇ ਆਇਆ, ਕੋਈ ਦੇਖਿਆ?
ਨਹੀਂ ਜੀ ਸਰ, ਉਹ ਕਹਿੰਦੇ ਹੈ ਹੀ ਨਹੀਂ, ਤੇਰੀ ਵੀਡੀਓ ਹੈ ਨਹੀਂ ਕਹਿੰਦੇ। ਮੈਂ ਨਾਲੇ ਖੁਦ ਉਹਨਾਂ ਨੂੰ ਕਹਿੰਦਾ ਰਿਹਾ, ਤੁਸੀਂ ਵੀਡੀਓ ਖੁਲਾ ਲਓ, ਜੇ ਮੈਂ ਵੀਡੀਓ ਦੇ ਵਿੱਚ ਹੋਊਂਗਾ ਤੁਸੀਂ
ਹੁਣ ਅੱਜ ਅੱਜ
ਕਾਰਨ ਕੀ ਹੈ ਫਿਰ?
ਜੋ ਮਰਜ਼ੀ ਕਰ ਦਿਓ।
ਅੱਜ ਕੀ ਅੱਜ ਕਿਵੇਂ ਹੋਇਆ?
ਕਿਉਂ ਤੁਹਾਨੂੰ ਹੀ ਕਿਉਂ ਫਸਾਇਆ ਗਿਆ? ਕਾਰਨ ਕੀ ਹੈ?
ਕਾਰਨ ਹੈ ਜੀ ਸਰ ਆਹ ਗੋਰਾ, ਕਾਰਨ ਹੈ ਇਹ ਗੈਂਗਸਟਰ ਜਿਹੜੇ ਆ ਗੋਰਾ ਜੀ।
ਅੱਜ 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 ਕੀ ਕਰ ਅੱਜ ਕੀ ਹੋਇਆ ਤੁਹਾਡੇ ਨਾਲ? ਅੱਜ ਕਿਵੇਂ ਛੱਡਿਆ ਤੁਹਾਨੂੰ?
ਹਾਂਜੀ, ਅੱਜ ਮੈਨੂੰ ਛੱਡਣ ਦੀ ਵਜ੍ਹਾ ਹੋ ਗਈ, ਮੇਰਾ ਭਰਾ ਟਾਵਰ ਤੇ ਚੜਿਆ ਜੀ, ਤਾਂ ਕਰਕੇ ਮੈਨੂੰ ਪੁਲਿਸ ਨੂੰ ਲਿਆਉਣਾ ਪਿਆ ਇੱਥੇ।
ਅੱਜ ਕਿਵੇਂ ਛੱਡਿਆ? ਅੱਜ ਕਿਉਂ ਛੱਡ ਤੇ ਤੁਹਾਡੇ ਬਿਆਨ ਹੋ ਗਏ ਅੱਜ?
ਹਾਂਜੀ ਸਰ।
ਕੀ ਕਿਹਾ ਤੁਹਾਨੂੰ ਪੁਲਿਸ ਵਾਲਿਆਂ ਨੇ?
ਪੁਲਿਸ ਨੇ ਸਰ ਸਾਨੂੰ ਕਿਹਾ ਹੈ ਵੀ ਪੂ- ਤੁਹਾਡੀ ਪੂਰੀ ਕਾਰਵਾਈ ਕੀਤੀ ਜਾਊਗੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਊਗੀ।
ਮੇਰਾ ਨਾਮ ਸੁਖਵਿੰਦਰ ਸਿੰਘ ਆ।
ਫਿਰ ਅੱਜ ਕੀ ਗੱਲ ਹੋਈ, ਘਟਨਾ ਕੀ ਵਾਪਰੀ, ਤੁਹਾਨੂੰ ਫੋਨ ਤੇ ਕਰਨਾ ਪਿਆ, ਕੀ ਗੱਲ ਹੈ?
ਵੀਰ ਜੀ, ਮੰਗਲਵਾਰ ਰਾਤ ਨੂੰ ਨਾ ਮੇਰੇ ਭਰਾ ਨੂੰ ਕੁੱਟਿਆ ਦਸ ਤੋਂ ਬਾਰਾਂ ਬੰਦਿਆਂ ਨੇ। ਉਹਨਾਂ ਦੇ ਵਿੱਚ ਦੋ ਪ- ਦੋਵਾਂ ਨੂੰ, ਤਿੰਨਾਂ ਨੂੰ ਮੈਂ ਜਾਣਦਾ ਏ। ਦੋ ਤਾਂ ਹੈਗੇ ਆ ਬਿੱਟੂ ਸਿਪਾਹੀ ਦੇ ਮੁੰਡੇ, ਦੋ ਤਾਂ ਬਿੱਟੂ ਸਿਪਾਹੀ ਦੇ ਮੁੰਡੇ ਹੈਗੇ ਆ, ਇੱਕ ਦਾ ਨਾਂ ਨਵੀ ਆ ਤੇ ਇੱਕ ਦਾ ਨਾਂ ਹੈਗਾ ਕਾ- ਗੋਰਾ। ਇਹਨਾਂ ਨੇ ਬੰਦੇ ਸੱਦ ਕੇ ਇਹਨੂੰ ਕੁੱਟਿਆ। ਜਦੋਂ ਸਾਨੂੰ ਪਤਾ ਲੱਗਾ, ਰਾਤ ਨੂੰ ਪਤਾ ਲੱਗਾ ਵੀ ਸਾਡੇ ਭਰਾ ਨੂੰ ਕੁੱਟੇ ਕੁੱਟੀ ਜਾਂਦੇ ਆ, ਮੈਂ ਤੇ ਮੰਮੀ ਆਏ। ਇਹ ਵਿਚਾਰਾ ਬਿੱਟੂ ਕੀ ਦੁਕਾਨ ਤੋਂ ਭੱਜ ਭੁੱਜ ਕੇ ਇਹਨਾਂ ਤੋਂ ਨਿਕਲਿਆ, ਭੱਜ ਕੇ ਨਿਕਲਿਆ ਤੇ ਗਾਂਹ ਜੀਤੇ ਐਮਸੀ ਦੇ ਘਰ ਕੋਲੇ ਇਹਨਾਂ ਨੇ ਘੇਰ ਲਿਆ, ਕੁੱਟੀ ਜਾਂਦੇ ਸੀ। ਜਿਸ ਟਾਈਮ ਅਸੀਂ ਪਹੁੰਚੇ, ਕੁੱਟੀ ਜਾਂਦੇ ਸੀ ਜੀਤੇ ਐਮਸੀ ਦੇ ਘਰ ਦੇ ਕੋਲੇ। ਜਦੋਂ ਇਹ ਛਡਾਇਆ, ਜਾ ਕੇ ਕਾਰਨ ਪੁੱਛਿਆ ਵੀ ਕਿ ਕਿਸ ਗੱਲ ਤੋਂ ਬਈ ਕੁੱਟ ਰਹੇ ਆ, ਇਹ ਕਹਿੰਦੇ ਆ ਵੀ ਬਿੱਟੂ ਕੇ ਨਾਲ ਦੇ ਗਲੀ 'ਚ ਜਿਹੜਾ ਘਰ ਹੈਗਾ, ਉੱਥੇ ਇਹਨੇ ਚੋਰੀ ਕੀਤੀ ਚੋਰੀ ਕੀਤੀ ਆ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੋਲੇ ਕੈਮਰੇ, ਉੱਥੇ ਕੈਮਰੇ ਲੱਗੇ ਆ, ਤੁਹਾਡੇ ਕੋਲੇ ਪ੍ਰੂਫ ਹੈਗੇ ਆ? ਕਹਿੰਦੇ ਜੀ ਹਾਂ, ਹੈਗੇ ਆ ਪ੍ਰੂਫ ਸਾਡੇ ਕੋਲੇ। ਮੈਂ ਕਿਹਾ ਚਲੋ, ਭੱਜਣ ਮੈਂ ਨਹੀਂ ਦਿੰਦਾ। ਮੈਂ ਇਹਨੂੰ ਫੜ ਲਿਆ, ਉਹਨਾਂ ਨੇ ਛੱਡਤਾ, ਮੈਂ ਇਹਨੂੰ ਫੜ ਲਿਆ ਤੇ ਮੈਂ ਕਿਹਾ ਜਦੋਂ ਕੈਮਰੇ, ਮੈਂ ਕਿਹਾ ਕੈਮਰੇ ਦਿਖਾਓ। ਜਦੋਂ ਇਹ ਕੈਮਰੇ ਕੈਮਰੇ ਮੈਂ ਕਿਹੜੇ ਕੈਮਰੇ ਦੇਖਣਾ, ਪੰਜ ਛੇ ਕੈਮਰੇ ਲੱਗੇ ਆ। ਕਹਿੰਦੇ ਜੀ ਉਹ ਤਾਂ ਕਿਸੇ ਕੈਮਰੇ 'ਚ ਆਇਆ ਨਹੀਂ ਹੈਗਾ। ਜਦੋਂ ਸਾਡੀ ਇਹਨਾਂ ਗੱਲਾਂ 'ਚ ਬਹਿਸਬਾਜ਼ੀ ਹੁੰਦੀ ਰਹੀ, ਬਿੱਟੂ ਦੇ ਵੱਡੇ ਮੁੰਡੇ ਨੇ ਫੋਨ ਲਾਇਆ ਗੋਰੇ ਨੇ, ਦੋ ਮਿੰਟ ਦੇ ਵਿੱਚ ਸਿਵਲ ਵਰਦੀ ਵਿੱਚ ਦੋ ਜਣੇ ਆਏ। ਸਾਨੂੰ ਨਹੀਂ ਪਤਾ ਪੁਲਿਸ ਵਾਲੇ ਸੀ, ਪਰ ਸਾਨੂੰ ਨਹੀਂ ਪਤਾ ਕੌਣ ਸੀ। ਇੱਕ ਦੇ ਪਿਸਟਲ ਪਾਇਆ ਹੋਇਆ ਸੀ, ਸਿਵਲ ਵਰਦੀ ਦੇ ਵਿੱਚ ਆਏ ਆ ਉਹ, ਇਹਨੂੰ ਫੜ ਕੇ ਲੈ ਗਏ। ਮੈਂ ਇਹਨਾਂ ਨੂੰ ਪੁੱਛਿਆ, ਵੀਰੇ ਕਿੱਥੇ ਲੈ ਕੇ ਚੱਲੇ ਆ? ਕਹਿੰਦੇ ਦੋ ਨੰਬਰ ਸਿਟੀ 'ਚ ਲੈ ਕੇ ਚੱਲੇ ਆ। ਇਹਦੇ ਗੰਭੀਰ ਸੱਟਾਂ ਵੱਜੀਆਂ, ਕੋਈ ਇਹਨਾਂ ਨੇ ਜਾਂਚ ਪੜਤਾਲ ਨਹੀਂ ਕਰਾਈ, ਕੋਈ ਇਹਨਾਂ ਨੇ ਸਰਕਾਰੀ ਹਸਪਤਾਲ ਦਾਖਲ ਨਹੀਂ ਕਰਾਇਆ ਹੈਗਾ ਗਾ। ਇੱਕ ਮੁੰਡਾ ਜਿਹੜਾ ਦੀਪਾ ਇਹਨਾਂ ਦੇ ਨਾਲ ਸੀ ਕੁੱਟਣ ਵਾਲਾ, ਉਹ ਕਹਿੰਦਾ ਮੈਂ ਦੇਖਿਆ ਇਹਨੂੰ, ਇਹਨੇ ਕਹਿੰਦਾ ਇੱਧਰ ਪਿੱਛੋਂ ਦੀ ਛਾਲ ਮਾਰੀ ਆ, ਇੱਧਰ ਇੱਧਰਲੇ ਪਾਸੇ ਕੰਧ ਹੈਗੀ, ਕਹਿੰਦਾ ਪਿੱਛੋਂ ਦੀ ਛਾਲ ਮਾਰੀ- ਮਾਰੀ, ਉਹ ਦਸ ਤੋਂ ਬਾਰਾਂ ਫੁੱਟ ਦੀ ਕੰਧ ਆ, ਕਹਿੰਦਾ ਛਾਲ ਮਾਰ ਕੇ ਭੱਜ ਗਿਆ। ਇੱਕ ਕਹਿੰਦਾ ਗੱਡੀ ਵਾਲਾ ਵੀ ਉੱਥੇ ਖੜਾ ਹੋਇਆ ਸੀਗਾ, ਉਹ ਵੀ ਸੀਗਾ, ਉਹ- ਉਹਨੂੰ ਵੀ ਪਤਾ ਹੈ। ਮੈਂ ਕਿਹਾ ਉਹ ਬੰਦਾ ਕਿੱਥੇ ਹੈਗਾ? ਉਹ ਕਹਿੰਦਾ ਵੀ ਉਹ ਗਿਆ ਚਲਾ ਗੱਡੀ ਲੈ ਕੇ। ਮੈਂ ਕਿਹਾ ਚਲੋ।
ਅੱਛਾ, ਤੁਹਾਡੇ ਭਰਾ ਨੂੰ ਕਿੰਨੇ ਦਿਨ ਰੱਖਿਆ ਕਿਹਾ ਸੀ ਤੁਹਾਨੂੰ?
ਥਾਣੇ ਦੇ ਬਾਅਦ ਛੇਵਾਂ ਦਿਨ ਆ ਜੀ।
ਤੁਸੀਂ ਅਧਿਕਾਰੀਆਂ ਨੂੰ ਮਿਲੇ ਸੀ?
ਹਾਂਜੀ, ਮਿਲੇ ਸੀ ਜੀ। ਅਸੀਂ ਐਸਐਸਪੀ ਸਾਹਿਬ ਦੇ ਦਰਖਾਸਤ ਵੀ ਦਿੱਤੀ ਸੀਗੀ।
ਕੀ ਕਿਹਾ ਉਹਨਾਂ ਨੇ ਤੁਹਾਨੂੰ ਕੀ?
ਐਸਐਸਪੀ ਸਾਹਿਬ ਨੇ ਕੁਝ ਨਹੀਂ ਕਿਹਾ, ਮਾਰ ਕਰਕੇ ਰੱਖ ਲਈ। ਸਾਨੂੰ ਕਹਿੰਦੇ ਵੀ ਅਸੀਂ ਫੋਨ ਕਰ ਦਾਂਗੇ ਤੇ ਕੋਈ ਨਹੀਂ, ਤੁਹਾਡਾ ਨਿਬੜ ਜਾਊਗਾ।
ਪਰ ਜਿਨ੍ਹਾਂ ਦੇ ਘਰੇ ਚੋਰੀ ਹੋਈ ਸੀ, ਉਹ ਵੀ ਇੱਥੇ ਪਹੁੰਚੇ, ਜੋ ਕਹਿੰਦੇ ਵੀ ਚੋਰੀ ਇਹਨਾਂ ਨੇ ਕੀਤੀ ਹੈ, ਅਹ ਸਾਰਾ ਮਹੱਲਾ ਕਹਿੰਦਾ।
ਸਾਰਾ ਮਹੱਲਾ ਕਹਿੰਦਾ, ਕੈਮਰੇ ਝੂਠ ਤਾਂ ਨਹੀਂ ਬੋਲਦੇ ਬਾਈ ਜੀ, ਦੱਸੋ।
ਹੁਣ ਅੱਜ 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 ਕਿਉਂ ਤੁਸੀਂ ਫਿਰ ਚੜੇ ਚਲੋ ਤੁਹਾਡੇ ਭਰਾ ਨੂੰ?
ਸਰ, ਬੋਨਾ ਚੌਂਕ ਚੋਂ ਦੁਕਾਨਾਂ ਵਾਲਿਆਂ ਨੂੰ ਵੀ ਨਹੀਂ ਪਤਾ ਵੀ ਚੋਰੀ ਹੋਈ ਆ ਕਿ ਨਹੀਂ। ਆਹ ਚਾਰ ਪੰਜ ਦੁਕਾਨਾਂ ਬੋਨਾ ਚੌਂਕ ਚੋਂ, ਉਹਨਾਂ ਨੂੰ ਵੀ ਨਹੀਂ ਪਤਾ ਵੀ ਚੋਰੀ ਹੋਈ ਆ ਕਿ ਨਹੀਂ।
ਕੈਮਰੇ ਲੱਗੇ ਆ ਭੋਨਾ ਚੌਂਕ ਚ, ਸਾਨੂੰ ਦਿਖਾ ਦੇਣ ਵੀ ਚੋਰੀ ਹੋਈ। ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕੈਮਰਾ ਲੱਗਾ ਹੋਇਆ, ਸਾਨੂੰ ਦਿਖਾ ਦੇਣ ਚੋਰੀ ਹੋਈ ਆ। ਦੂਜੀ ਗੱਲ ਆ, ਜਦੋਂ ਚੋਰੀ ਹੋਈ ਆ ਸਾਨੂੰ ਮੌਕਾ ਦਿਖਾਉਣਾ ਚਾਹੀਦਾ ਸੀ। ਜਦੋਂ ਅਸੀਂ
ਇੱਕ ਮਿੰਟ, ਤੁਹਾਡਾ ਜਦੋਂ ਪੁਲਿਸ ਦੇ ਨਾਲ ਗੱਲਬਾਤ ਹੋ ਰਹੀ ਸੀਗੀ ਸਾਰੀ, ਤੁਸੀਂ ਜਾਂਚ ਕਰਵਾ ਰਹੇ ਸੀ, ਤਾਂ ਅੱਜ ਕੀ ਜ਼ਰੂਰਤ ਪਈ ਉੱਪਰ ਚੜ੍ਹਨ ਦੀ?
ਜ਼ਰੂਰਤ ਇਸ ਤਰ੍ਹਾਂ ਪਈ ਵੀ ਸਾਡੇ ਤੋਂ ਪੈਸੇ ਮੰਗ ਰਹੇ ਆ ਵੀ ਕ- ਰਾਜੀਨਾਮਾ ਕਰਾਉਂਦੇ ਆ, ਸਾਡੀ ਛਾਪ ਚੱਕੀ ਆ, ਸਾਡੇ ਤਿੰਨ ਜੋੜੇ ਕੰਗਣ ਦੇ ਚੱਕੇ ਆ, ਇੱਕ ਮੁੰਦਰੀ ਚੱਕੀ ਆ ਤੇ ਪੰਜ ਹਜ਼ਾਰ ਰੁਪਈਆ ਚੱਕਿਆ। ਅਸੀਂ ਕਿਹਾ ਵੀ ਸਾਨੂੰ ਪ੍ਰੂਫ ਦਿਖਾ ਦਿਓ।
ਕਿੰਨੇ ਪੈਸੇ ਦੀ ਮੰਗ ਕੀਤੀ, ਕਿਹੜੇ ਕੀਤੀ ਮੰਗ?
ਪੈ- ਪੈਸੇ ਉਹ ਲੱਖ ਡੇਢ ਲੱਖ ਦੀ ਮੰਗ ਕਰਦੇ ਆ, ਲੱਖ ਤੋਂ ਡੇਢ ਲੱਖ ਦੇ ਵਿੱਚ ਵਿੱਚ ਕਹਿੰਦੇ ਬੰਦੇ ਬੰਦੇ ਕਹਿੰਦੇ ਫੈਸਲਾ ਕਰਾ, ਇਹੀ ਮੰਗ ਰਹੇ ਆ ਜਿਨ੍ਹਾਂ ਦੇ ਘਰੇ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਚੋਰੀ ਦਾ ਵੀ ਚੋਰੀ ਹੋਈ ਆ ਸਾਡੀ।
ਕੌਣ ਮੰਗ ਰਿਹਾ ਜੀ ਤੁਹਾਡੇ ਕੋਲ? ਜਿਹਨਾਂ ਦੇ ਘਰੇ ਚੋਰੀ ਹੋਈ ਉਹ ਮੰਗ ਰਹੇ ਆ।
ਹਾਂ, ਉਹ ਉਹ ਮੰਗ ਰਹੇ। ਉਹ ਉਹ ਕਹਿੰਦੇ ਕੈਮਰਿਆਂ ਨੇ ਤਾਂ- ਮੈਂ ਕਿਹਾ ਕੈਮਰਾ ਵਿੱਚ ਆਇਆ ਨਹੀਂ। ਕਹਿੰਦੇ ਸਾਡੀਆਂ ਬੁੜੀਆਂ ਨੇ ਵੇਖਿਆ, ਤਿੰਨ ਬੁੜੀਆਂ ਨੇ ਵਿੱਚ ਤਿੰਨ
ਹੁਣ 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 ਤੇਰੇ ਤੁਹਾਡੇ ਭਰਾ ਨੂੰ ਰਿਹਾ ਕਦੋਂ ਕੀਤਾ?
ਰਿਹਾ। ਹੁਣ ਮੈਂ ਖੰਭੇ ਤੇ ਚੜਿਆ ਤੇ ਹੁਣ ਇਹਨਾਂ ਨੇ ਛੱਡਿਆ ਸਾਨੂੰ। ਅਸੀਂ ਉੱਥੇ ਜਦੋਂ ਜਾਂਦੇ ਸੀ, ਸਾਡੇ ਤਾਂ ਪੈਸਿਆਂ ਦੀ ਮੰਗ ਕਰਦੇ ਸੀ, ਰੋਟੀ ਵਾਸਤੇ ਪੈਸੇ ਦਿਓ, ਚਾਹ ਵਾਸਤੇ ਪੈਸੇ ਦਿਓ।
ਕੀ ਹੁਣ ਪੁਲਿਸ ਨੇ ਕੀ ਕਿਹਾ ਤੁਹਾਨੂੰ, ਕੀ ਵਿਸ਼ਵਾਸ ਦਵਾਇਆ ਥੱਲੇ ਤਾਰਿਆ?
ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਕਿਹਾ ਵੀ ਜਿਹੜੇ ਜਿਹੜੇ ਦੋਸ਼ੀ ਬੰਦੇ ਹੈਗੇ ਆ, ਜੇ ਜੋ ਨੌਕਰੀ ਕਰਦੇ ਆ ਉਹਨਾਂ ਨੂੰ ਨੌਕਰੀ ਲਾਇਆ ਜਾਵੇ। ਇਹ ਗੋਰੇ ਕਿਆ ਨੇ ਚਾ- ਚਿੱਟੇ ਦਾ ਕੰਮ ਕਰਦੇ ਆ। ਇਹ ਚਾਰ ਪੰਜ ਜਣੇ ਨੇ ਮਹੱਲੇ 'ਚ ਫਸਾਏ ਹੋਏ ਆ ਚਿੱਟੇ ਦੇ ਕੇਸ 'ਚ ਨਜਾਇਜ਼।
ਐਮਸੀ ਜਗਜੀਤ ਸਿੰਘ ਜੀਤਾ ਜੀ, ਵਾਰਡ ਨੰਬਰ ਅਠਾਈ ਤੋਂ ਐਮਸੀ ਹਾਂ ਜੀ ਮੈਂ।
ਐਮਸੀ ਸਾਹਿਬ, ਇੱਕ ਬੰਦਾ ਟਾਵਰ ਤੇ ਚੜਿਆ, ਮਾਮਲਾ ਕੀ ਹੈ ਜੀ?
ਇਹ ਮਾਮਲਾ ਇਹ ਹੈ ਜੀ, ਇਹ ਲੜਕਾ ਜਿਹੜਾ ਜੋ ਟਾਵਰ ਤੇ ਚੜਿਆ, ਇਹ ਮਾਤਾ ਜੀ ਮੇਰੇ ਕੋਲੇ ਪੰਜ ਤਰੀਕ ਨੂੰ ਸੁਬਾਹ ਆਏ ਜੀ। ਸੁਬਾਹ ਆ ਕੇ ਮੈਨੂੰ ਇਹ ਕਹਿਣ ਲੱਗੇ ਵੀ ਸਾਡੇ ਮੁੰਡੇ ਨੂੰ ਕੁਛ ਨਜਾਇਜ਼ ਬੰਦਿਆਂ ਨੇ ਬੋਨਾ ਚੌਂਕ ਚੋਂ ਫੜ ਕੇ ਕੁੱਟਿਆ ਤੇ ਉੱਤੇ ਚੋਰੀ ਦਾ ਇਲਜ਼ਾਮ ਲਾ ਰਹੇ ਆ। ਮੈਂ ਮਾਤਾ ਜੀ ਨੂੰ ਕਿਹਾ ਵੀ ਮਾਤਾ ਜੀ, ਐਦਾਂ ਕੋਈ ਕਿਸੇ ਚੋਰੀ ਦਾ ਇਲਜ਼ਾਮ ਕਿਵੇਂ ਲਾ ਦੂਗਾ? ਤੁਸੀਂ ਮੈਨੂੰ ਜਿਹੜੀ ਪ੍ਰੋਪਰ ਗੱਲ ਉਹ ਦੱਸੋ। ਫਿਰ ਇਹ ਮਾਤਾ ਜੀ ਨੇ ਮੈਨੂੰ ਦੱਸਿਆ ਵੀ ਆਹ ਨਾਲ ਹੀ ਬੋਨਾ ਚੌਂਕ ਦੇ ਅੰਦਰ ਨਾਈ ਦੇ ਨਾਲ ਗਲੀ ਵਾਲੀ, ਉਹ 'ਚ ਨਾ ਕਿਸੇ ਦੇ ਘਰੇ ਚੋਰੀ ਹੋ ਗਈ ਸੀ। ਜਦੋਂ ਚੋਰੀ ਹੋ ਗਈ ਤੇ ਇਹ ਮੈਨੂੰ ਕਹਿਣ ਲੱਗੇ ਵੀ ਸਾਡੇ ਮੁੰਡੇ ਦਾ ਨਾਂ ਲੈ ਰਹੇ ਆ ਤੇ ਦੋ ਤਿੰਨ ਜਣਿਆਂ ਦਾ ਹੋਰ ਲੈ ਰਹੇ ਆ, ਜਦ ਕਿ ਸਾਡੇ ਮੁੰਡੇ ਨੇ ਚੋਰੀ ਨਹੀਂ ਕੀਤੀ ਉਸ ਵਕਤ, ਇਹਨਾਂ ਦੇ ਕਹਿਣ ਮੁਤਾਬਕ ਵੀ ਸਾਡਾ ਮੁੰਡਾ ਘਰੇ ਸੀ। ਮੈਂ ਕਿਹਾ ਠੀਕ ਆ ਮਾਤਾ ਜੀ, ਪਰ ਉਹਨੂੰ ਫੜ ਕੇ ਕੌਣ ਲੈ ਕੇ ਗਏ? ਇਹ ਕਹਿੰਦੀ ਇੱਕ ਪ੍ਰਾਈਵੇਟ ਬੰਦੇ ਆਏ ਆ, ਉਹਨਾਂ ਨੇ ਮੇਰੇ ਮੁੰਡੇ ਨੂੰ ਤੇ ਇੱਥੋਂ ਦੇ ਜਿਹੜੇ ਬੋਨਾ ਚੌਂਕ ਚ ਕੁਛ ਕੁ ਬੰਦੇ ਆ, ਉਹਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਤੇ ਥਾਣੇ ਫੜ ਕੇ ਲੈ ਕੇ ਗਏ ਵੀ ਆ। ਮੈਂ ਕਿਹਾ ਠੀਕ ਆ ਜੀ। ਤੇ ਜਦੋਂ ਇਹਨਾਂ ਉਹ ਬੰਦੇ ਦਾ ਨਾਂ, ਮੁੰਡਾ ਆਪਣਾ ਗੋਰਾ ਹੀ ਆ, ਇੱਥੇ ਵਧੀਆ ਸਮਾਜ ਸੇਵੀ ਮੁੰਡਾ ਉਹ, ਤੇ ਜਦੋਂ ਉਹਦਾ ਨਾਂ ਲਿਆ ਤੇ ਮੈਨੂੰ ਉਹਨੇ ਪੁੱਛਿਆ, ਮੈਂ ਉਹਨੂੰ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਗੋਰੇ ਹੋਈ ਆ ਜੀ? ਉਹ ਕਹਿੰਦਾ ਵੀ ਅੰਕਲ ਇਹ ਨਾ ਐਮਸੀ ਸਾਹਿਬ ਵੀ ਚੋਰੀ ਹੋਈ ਆ, ਇਹ ਤਾਂ ਫੜਾਇਆ। ਮੈਂ ਕਿਹਾ ਪੁਲਿਸ ਮੁਲਾਜ਼ਮ ਫੜ ਕੇ ਲੈ ਕੇ ਗਏ ਆ? ਕਹਿੰਦਾ ਨਹੀਂ, ਪੁਲਿਸ ਮੁਲਾਜ਼ਮ ਤਾਂ ਨਹੀਂ ਫੜ ਕੇ ਲੈ ਕੇ ਗਏ, ਵੀ ਹੁਣ ਉਹ ਥਾਣੇ ਆ। ਮੈਂ ਕਿਹਾ ਇਹਦੇ ਨਾਲ ਕੌਣ ਸੰਬੰਧਿਤ ਆ ਥਾਣੇਦਾਰ? ਮੈਨੂੰ ਉਹਨਾਂ ਨੇ ਨੰਬਰ ਦਿੱਤਾ, ਮੈਂ ਉਹ ਸਰ ਜੀ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ ਸਰ ਦੇਖਿਓ ਵੀ ਜੇ ਕੋਈ ਚੋਰ ਆ, ਇਹਦੇ ਮਾਂ ਪਿਓ ਮੇਰੇ ਕੋਲੇ ਆਏ ਬੈਠੇ, ਭਰਾ ਤੇ ਮਾਤਾ ਜੀ ਆਏ ਬੈਠੇ, ਵੀ ਸਾਡਾ ਮੁੰਡਾ ਚੋਰ ਨਹੀਂਗਾ, ਠੀਕ ਆ ਜੀ।
ਚੰਗੀ ਤਰ੍ਹਾਂ ਇਹਦੀ ਤਫਤੀਸ਼ ਕੀਤੀ ਜਾਵੇ, ਜੇ ਕੋਈ ਚੋਰ ਆ ਉਹਨਾਂ ਦੇ ਪਰਚਾ ਦਿੱਤਾ ਜਾਵੇ, ਬੇਕਸੂਰ ਇਹਦੇ ਵਿੱਚ ਕੋਈ ਨਾ ਫਾਜੇ। ਜੇ ਤਿੰਨ ਚਾਰ ਬੰਦਿਆਂ ਦਾ ਨਾਂ ਆ ਰਿਹਾ, ਉਹ ਤਿੰਨ ਚਾਰ ਬੰਦੇ ਵੀ ਫੜੇ ਜਾਣ ਜਿਹੜੇ ਜਿਨ੍ਹਾਂ ਦਾ ਨਾਂ ਆ ਰਿਹਾ, ਪਰ ਬੇਕਸੂਰ ਇਹਦੇ ਵਿੱਚ ਕੋਈ ਨਾ। ਉਹ ਕਹਿੰਦਾ ਜੀ ਬੇਫਿਕਰ ਹੋ, ਅਸੀਂ ਤਫਤੀਸ਼ ਕਰਾਂਗੇ। ਇਹ ਹੈਗੀ ਪੰਜ ਤਰੀਕ ਦੀ ਗੱਲ। ਉਸ ਤੋਂ ਬਾਅਦ ਮੈਂ ਮਾਤਾ ਜੀ ਹੋਰਾਂ ਨੂੰ ਕਿਹਾ, ਮਾਤਾ ਜੀ ਵੇਖੋ, ਜੇ ਤੁਹਾਡਾ ਮੁੰਡਾ ਬਿਲਕੁਲ ਬੇਕਸੂਰ ਨਹੀਂ, ਫਿਰ ਉਹ ਘਰੇ ਆ ਜਾਊਗਾ, ਤਫਤੀਸ਼ ਕਰਦੇ ਆ, ਇੱਕ ਅੱਧੇ ਦਿਨ 'ਚ ਜਾਂ ਅੱਜ ਸ਼ਾਮ ਤੱਕ ਉਹਨੂੰ ਛੱਡ ਦੇਣਗੇ। ਨਹੀਂ ਮੁੜ ਕੇ ਮੁੜ ਕੇ ਮੈਨੂੰ ਨਹੀਂ ਪਤਾ ਕੀ ਹੋਇਆ, ਕਿਉਂਕਿ ਮਾਤਾ ਜੀ ਕਹਿੰਦੇ ਵੀ ਤੁਸੀਂ ਸਾਡੇ ਨਾਲ ਜਾਓ। ਮੈਂ ਕਿਹਾ ਮੇਰੀ ਗੱਲ ਹੋ ਗਈ ਬੇ, ਹੋ ਸਕਦਾ ਤੁਹਾਡਾ ਬੇਟਾ ਜਿਹੜਾ ਉਹ ਸ਼ਾਮ ਤੱਕ ਘਰੇ ਆ ਜੇ। ਮੇਰੇ ਸਹੁਰੇ ਦੀ ਡੈਥ ਹੋਈ ਸੀ, ਮੈਨੂੰ ਕਿਹਾ ਮੇਰੇ ਕੋਲ ਕੱਲ੍ਹ ਸ਼ਾਮ ਨੂੰ ਜਾਂ ਪਰਸੋਂ ਨੂੰ ਆਇਓ ਜੀ, ਵੀ ਤੁਹਾਡਾ ਮਸਲਾ ਹੱਲ ਹੋ ਜੂ, ਕੋਈ ਐਡੀ ਗੱਲ ਨਹੀਂ, ਚੋਰਾਂ ਤੇ ਪਰਚਾ ਦਿੱਤਾ ਜਾਊਗਾ। ਪਰ ਇਹ ਕੁਦਰਤੀ ਮੇਰੇ ਕੋਲੇ ਨਹੀਂ ਆਏ। ਬਹੁਤ ਤਰਾਸਦੀ ਸੀ। ਇਹ ਕਹਿੰਦੇ ਵੀ ਸਾਡੇ ਮੁੰਡੇ ਨੂੰ, ਬਾਕੀ ਗੱਲ ਤਾਂ ਠੀਕ ਆ ਵੀ ਜਿਹੜੇ ਮੁਲਾਜ਼ਮ ਆ ਉਹ ਕੁਝ ਕਹਿਣ, ਪ੍ਰਾਈਵੇਟ ਬੰਦਿਆਂ ਨੇ ਉਹਨੂੰ ਇੰਨਾ ਕੁੱਟਿਆ ਗੁੰਡਾ ਅਨਸਰਾਂ ਨੇ ਵੀ ਮੈਂ ਦੱਸ ਨਹੀਂ ਸਕਦੀ, ਨਾ ਉਹਦਾ ਕੋਈ ਇਲਾਜ ਆ, ਤੇ ਕਿਰਪਾ ਕਰਕੇ ਉਹਦੀ ਬਚਤ ਕੀਤੀ ਜਾਵੇ।
ਜਿੱਤੇ ਜੀ ਕੌਣ ਸੀ ਪ੍ਰਾਈਵੇਟ ਬੰਦੇ? ਕੋਈ ਪਹਿਚਾਣ ਨਹੀਂ ਹੋ ਸਕੀ
ਇਹ
ਉਹ ਨਹੀਂ, ਉਹ ਮਾਤਾ ਜੀ ਨੂੰ ਤੇ
ਪਰਿਵਾਰ
ਗੋਰੇ ਇਹ ਗੋਰੇ ਦੇ ਆ, ਬੋਨਾ ਚੌਂਕ ਵਾਲੇ ਗੋਰੇ ਦੇ ਹੀ ਬੰਦੇ ਸੀਗੇ ਜੀ ਇਹ।
ਇਹਨਾਂ ਨੂੰ ਪਤਾ,
ਪੁੱਛ ਤੁਹਾਨੂੰ ਹੀ ਪੁੱਛ।
ਮੈਨੂੰ ਨਹੀਂ ਪਤਾ ਜੀ, ਕਿਉਂਕਿ ਮੈਂ ਤਾਂ ਮੌਕੇ ਤੇ ਮੌਜੂਦ ਨਹੀਂ। ਮੇਰੇ ਸਹੁਰਾ ਸਾਹਿਬ ਦੀ ਡੈਥ ਹੋਈ ਆ, ਮੈਂ ਤਾਂ ਘਰੇ ਆਇਆ ਸੀ, ਸਵੇਰ ਚਲੇ ਜਾਂਦਾ ਸੀ, ਸ਼ਾਮ ਨੂੰ ਆਉਂਦਾ ਸੀ। ਛੇ ਤਰੀਕ ਤੋਂ ਬਾਅਦ ਮੈਂ ਫ੍ਰੀ ਹੋਇਆ ਜੀ।
ਟਾਵਰ ਤੇ ਬੰਦਾ ਚੜਿਆ, ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਇੱਥੇ?
ਹਾਂਜੀ, ਮੈਂ ਐਸਡੀਓ ਸਾਹਿਬ ਨੂੰ ਵੀ ਫੋਨ ਕਰਤਾ ਜੀ, ਉਹਨਾਂ ਨੇ ਜਿਹੜੀ ਇਹ ਬਿਜਲੀ ਪੁਆਇੰਟ ਆ ਸਾਰੇ ਉਹਨਾਂ ਸ਼ਹਿਰ ਦੀ ਆ ਬਿਜਲੀ ਉਹ ਬੰਦ ਕਰਤੀ ਆ, ਤੇ ਪ੍ਰਸ਼ਾਸਨ ਸਾਰਾ ਆਇਆ ਕਰਿਆ, ਪੂਰਾ ਸਹਿਯੋਗ ਦੇ ਰਿਹਾ ਜੀ।
ਮਨਜੀਤ ਕੌਰ ਹੈ ਜੀ।
ਮਨਜੀਤ ਕੌਰ ਜੀ, ਤਾਂ ਕੀ ਲੱਗਦਾ ਮੁੰਡਾ ਜਿਹੜਾ ਟਾਵਰ ਤੇ ਚੜਿਆ, ਕੀ ਕਾਰਨ ਕੀ ਹੈ, ਟਾਵਰ ਤੇ ਕਿਉਂ ਚੜਿਆ?
ਮੇਰਾ ਪੁੱਤ ਆ ਪੁੱਤ। ਪੁੱਤ ਇਹ ਤਾਂ ਚੜਿਆ ਕਾ ਤਾਵਰ ਤੇ ਤਾਂ ਚੜਿਆ ਆ, ਇਹਨਾਂ ਨੇ ਮੇਰਾ ਪੁੱਤ ਨਾ ਨਜਾਇਜ਼ ਫਸਾਇਆ ਹੋਇਆ। ਪਾ ਮੰਗਲਵਾਰ ਵਾਲੇ ਦਿਨ ਘਰੋਂ ਮੇਰੇ ਕੋਲ ਆਇਆ, ਹਜੇ ਮੈਨੂੰ ਕਹਿੰਦਾ ਮੰਮੀ ਰੋਟੀ ਪਕਾ। ਮੈਂ ਕਹਿੰਦਾ ਗਿਆਰਵੀਂ ਤੇ ਜਾਣਾ। ਮੈਂ ਦਾ ਰੋਟੀ ਪਕਾ ਦੇ, ਮੈਂ ਉਹਨਾਂ ਚਿਰ ਦਾੜੀ ਕਟਾਇਆ ਵਾਂ। ਇੱਥੇ ਬੋਨੇ ਚੌਂਕ 'ਚੋਂ ਆ ਗਿਆ ਦਾੜੀ ਕਟਾਉਣ ਵਾਸਤੇ। ਮੁੜ ਕੇ ਇਹਨਾਂ ਨੇ ਇਹ- ਬੱਬੂ ਮੋਬਾਈਲ ਵਾਲਾ, ਉਹਦੇ ਕੋਲ ਪੁੱਛਿਆ ਵੀ ਆਪਾਂ ਜਾਣਾ ਗਿਆਰਵੀਂ ਤੇ, ਉਹ ਕਹਿੰਦਾ ਨਹੀਂ, ਪਰਸੋਂ ਨੂੰ ਰੱਖੜੀਆਂ, ਕਹਿੰਦਾ ਮੈਂ ਨਹੀਂ ਜਾ ਸਕਦਾਗਾ। ਇਹ ਕਹਿੰਦੇ ਚੱਲ ਮੈਂ ਦਾੜੀ ਕਟਾ ਕੇ ਤੇ ਮੈਂ ਜਾਣਾ। ਇਹ ਉੱਥੇ ਉਹ ਨਿਕਲਿਆ, ਦੁਕਾਨ ਦੇ ਕੋਲੋਂ ਨਿਕਲਿਆ ਤੇ ਇਹਨਾਂ ਨੇ ਉੱਥੇ ਚਾਰ ਪੰਜ ਜਣੇ ਇੱਕ ਇੱਧਰ ਖੜੇ ਆ ਤੇ ਚਾਰ ਪੰਜ ਜਣੇ ਇੱਧਰ ਖੜੇ ਆ, ਤੇ ਇਹਨਾਂ ਨੇ ਫੜ ਲਿਆ ਮੁੰਡਾ ਮੇਰਾ, ਫੜ ਲਿਆ। ਫੜ ਫੜ ਕੇ ਤਾਂ ਕੁੱਟ ਕੁੱਟ ਕੇ ਕੁੱਟ ਕੁੱਟ ਕੇ ਐਨ ਬੇਹਾਲ ਕਰ ਦਿੱਤਾ ਇਹਨਾਂ ਨੇ। ਤੇ ਜਦੋਂ ਅਸੀਂ ਦੂਜਾ ਕੀ ਉਹਨਾਂ ਨੇ ਸਾਨੂੰ ਘਰੇ ਜਾ ਕੇ ਦੱਸਿਆ ਕਿਸੇ ਨੇ।
ਕਾਰਨ ਕੀ ਸੀ, ਕਿਉਂ ਕੁੱਟਿਆ ਉਹਨਾਂ ਨੇ?
ਇਹ ਚ- ਦੂਜਾ ਕੀ ਉਹਨਾਂ ਨੇ ਕਹਿੰਦੇ ਕਿ ਦਸ- ਗੱਲ ਕੋਈ ਨਹੀਂ ਹੋਈ, ਕਹਿੰਦੇ ਆ ਕਿ ਚੋਰੀ ਦਾ ਇਲਜ਼ਾਮ ਲਾਉਂਦੇ, ਇਹ ਕਿ ਚੋਰੀ ਹੈ ਤੇ ਗੱਲ ਆ ਨਾ ਸਾਡੀ ਸਿਰਫ ਨਾ ਇਹਨਾਂ ਕੋਲੋਂ ਅਸੀਂ ਸਮਾਨ ਲਿਆ ਸੀਗਾ। ਜਦੋਂ ਇਹਨਾਂ ਦੀ ਫੈਂਸ ਦੀ ਦੁਕਾਨ ਸੀ, ਅਸੀਂ ਸਮਾਨ ਲਿਆ ਸੀ ਤੇ ਉਹ ਮੁੰਡੇ ਦਾ ਨਾ ਗਿਆਰਾਂ ਸੌ ਰੁਪਈਆ ਰਹਿੰਦਾ ਸੀ ਦੇਣ ਵਾਲਾ। ਇਹ ਮੰਗਦੇ ਸੀ ਤਿੰਨ ਹਜ਼ਾਰ ਰੁਪਈਆ। ਮੇਰਾ ਪੁੱਤ ਕਹਿੰਦਾ ਸੀ ਮੈਂ ਗਿਆਰਾਂ ਸੌ ਦੇਣਾ, ਗਿਆਰਾਂ ਸੌ ਤੁਹਾਡਾ ਬਣਦਾ ਤੇ ਗਿਆਰਾਂ ਸੌ ਲੈ ਲਓ। ਤੇ ਗਿਆਰਾਂ ਸੌ ਇਹਨਾਂ ਨੇ ਉਹ ਰੰਜਿਤ ਦੇ ਵਿੱਚ ਮੇਰਾ ਪੁੱਤ ਫਸਾ ਦਿੱਤਾ। ਇਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ ਇਹਨਾਂ ਨੇ ਤੇ ਅਹ, ਕੁੱਟ-ਕੁੱਟ ਕੇ ਅਸੀਂ ਉਹਨੂੰ ਕਹੀ ਜਾਂਦੇ ਵੀ ਸਾਨੂੰ ਸਾਰੇ ਕੈਮਰੇ ਖਿਲਾ ਦਿਓ, ਚਾਰ ਚੁਫੇਰੇ ਬੋਨੇ ਚੌਂਕ ਦੇ ਕੈਮਰੇ ਲੱਗੇ ਹੋਏ ਆ।
ਕੰਮ ਕੀ ਕਰਦਾ ਮੁੰਡਾ ਤੁਹਾਡਾ?
ਕੰਮ ਕਰਦਾ, ਕੰਮ ਲੇਬਰ ਦਾ ਕੰਮ ਕਰਦਾ ਇਹਨਾਂ ਮੇਰਾ ਮੁੰਡਾ, ਦੂਜਿਆਂ ਦੇ ਨਾਲ ਹੀ ਕਰਦਾ, ਲੇਬਰ ਦਾ ਕੰਮ ਕਰਦਾ। ਮੇਲੇ ਮੁੱਲਿਆਂ ਤੇ ਵੀ ਜਾਂਦਾ, ਆ ਜੂਸ ਜਾਸ ਲਾਉਂਦਾ, ਉਹ ਵੀ ਕੰਮ ਕਰਦਾ ਜਾ ਕੇ ਮੇਰਾ ਮੁੰਡਾ।
ਵਿਆਹਿਆ ਹੋਇਆ?
ਹਾਂਜੀ, ਵਿਆਹਿਆ ਆ, ਦੋ ਬੱਚੇ ਆ ਇੱਥੇ, ਇੱਕ ਆਹ ਕੁੜੀ ਆ ਤੇ ਮੁੰਡਾ ਇੱਥੇ ਖੜਾ ਹੁੰਦਾ। ਦੋ ਬੱਚੇ ਆ ਉਹਦੇ।
ਬੱਚੇ ਉਹਨਾਂ ਨੂੰ ਬਲੱਡ ਲੱਗਦਾ, ਪੰਦਰਾਂ ਦਿਨ ਮੈਂ ਉੱਥੇ ਦਾਖਲ ਕਰਾਉਣੀ ਜਾ ਕੇ।
ਜਿਨ੍ਹਾਂ ਨੇ ਕੁੱਟਿਆ ਸੀ ਉਹਨਾਂ ਦੀ ਪਹਿਚਾਣ ਹੈਗੀ ਕੌਣ ਕੌਣ ਆ?
ਹਾਂਜੀ, ਇਹ ਨਾ ਗੋਰਾ ਹੈ, ਗੋਰਾ ਬੋਨੇ ਚੌਂਕ ਵਾਲਾ, ਤੇ ਉਹਨਾਂ ਉਹਨਾਂ ਦੇ ਹੀ ਬੰਦੇ ਸੀ ਜਿਹੜੇ ਕੁੱਟਣ ਵਾਲੇ ਸੀ, ਇਹਨਾਂ ਨੇ ਹੀ ਬੁਲਾਏ ਸੀ ਬੰਦੇ।
ਹੁਣ ਇਹ ਟਾਵਰ ਤੇ ਚੜਿਆ ਹੋਇਆ ਮੁੰਡਾ, ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਬਸ ਸਾਡਾ ਇਨਸਾਫ ਹੋਣਾ ਚਾਹੀਦਾ। ਮੇਰੇ ਬੱਚਿਆਂ ਨੂੰ ਛੇ ਦਿਨ ਹੋ ਗਏ ਉੱਥੇ ਫੜੇ ਨੂੰ। ਪੁਲਿਸ ਕੋਲੇ ਜਾਂਦੇ ਆ, ਪੁਲਿਸ ਨਹੀਂ ਸਾਡੀ ਸੁਣਦੀ ਗੀ। ਬਗੈਰ ਪਰਚੇ ਤੋਂ ਛੇ ਦਿਨ ਹੋ ਗਏ ਉਹਨਾਂ ਨੂੰ ਪਾਇਆ ਨੂੰ, ਨਾ ਉਹਦਾ ਇਲਾਜ ਕਰਾਇਆ, ਸਰਕਾਰੀ ਕੋਈ ਇਲਾਜ ਨਹੀਂ ਹੁੰਦਾ ਕਰਾਇਆ। ਗੱਲ ਜਾ ਕੇ ਰੋਂਦਾ ਰੋਂਦਾ ਪਿੱਟਦਾ ਫਿਰਦਾ ਉਹ।
ਥਾਣਾ ਕਿਹੜਾ ਹੈ? ਥਾਣਾ ਕਿਹੜਾ?
ਥਾਣਾ ਦੋ ਨੰਬਰ। ਜੇ ਅਸੀਂ ਉਹਨਾਂ ਕੋਲ ਜਾਂਦੇ ਆ, ਪੁਲਿਸ ਵਾਲਿਆਂ ਕੋਲ ਜਾਂਦੇ ਆ, ਸਰਦਾਰਾ ਸਿੰਘ ਕੋਲੇ ਜਾਂਦੇ ਆ, ਸਰਦਾਰਾ ਸਿੰਘ ਸਾਨੂੰ ਭੱਜ ਭੱਜ ਕੇ ਪੈਂਦਾ। ਜੇ ਉਹ ਦੂਜੇ ਕੋਲੇ ਗਏ, ਦੂਜੇ ਸਾਨੂੰ ਕੋਈ ਉਹ, ਗੱਲ ਵੀ ਨਹੀਂ ਕਰਨ ਦਿੰਦੇ ਉਹਦੇ ਨਾਲ ਸਹੀ ਤਰ੍ਹਾਂ। ਕੁੱਟ-ਕੁੱਟ ਕੇ ਉਹਨੂੰ ਐਂ ਨੂੰ ਕੀਤਾ ਪਿਆ। ਜਾ ਕੇ ਵੇਖ ਲਓ ਜਾ ਕੇ ਪੁੱਤ, ਤੁਸੀਂ ਆਪ ਸਾਰੇ ਜਾਣੇ ਜਾ ਕੇ ਵੇਖ ਲਓ। ਮੇਰਾ ਪੁੱਤ ਇੱਕ ਉੱਥੇ ਚਾਤਾ ਚੜਾਇਆ ਪਿਆ, ਇੱਕ ਉੱਥੇ ਫਸਾਇਆ ਪਿਆ। ਮੈਂ ਤਾਂ ਰੰਡੀ ਬੁੜੀ ਆ, ਮੈਂ ਤਾਂ ਪਹਿਲੇ ਹੀ ਰੰਡੀ ਬੁੜੀ ਆ, ਮੈਂ ਤਾਂ ਪਹਿਲੇ ਹੀ ਫਸੀ ਪਈ ਆ।
ਇੱਕ ਇੱਕ ਮੁੰਡੇ ਨੂੰ ਫੜਿਆ ਹੋਇਆ ਪੁਲਿਸ?
ਇੱਕ ਮੁੰਡੇ ਨੂੰ ਫੜਿਆ ਜਿਹਦੇ ਤੇ ਇਲਜ਼ਾਮ ਲਾਉਂਦੇ ਆ, ਉਹਨੂੰ ਛੇ ਦਿਨ ਹੋ ਗਏ ਫੜੇ ਨੂੰ ਅੱਜ।
ਉਹਦਾ ਨਾਮ ਕੀ ਹੈ?
ਉਹਨਾਂ ਨਾਮ ਬਬਲਦੀਪ,
ਇਹਦਾ ਨਾਮ ਕੀ ਹੈ?
ਇਹਦਾ ਨਾਮ ਸੁਖਵਿੰਦਰ ਸਿੰਘ।
ਇਹ ਰੰਜਿਸ਼ ਦੇ ਕਰਕੇ ਇਹ ਜਿਹੜਾ ਕੁਛ ਹੋਇਆ?
ਹਾਂਜੀ, ਬਸ ਇਹੋ ਹੀ ਗੱਲ ਆ, ਹੋਰ ਕੋਈ ਗੱਲ ਨਹੀਂ ਹੈਗੀ ਪੁੱਤ। ਇੰਨਾ ਕੁੱਟਿਆ ਨਾ, ਇੰਨਾ ਕੁੱਟਿਆ, ਦਸ ਬਾਰਾਂ ਜਣੇ ਨੇ ਇੰਨਾ ਕੁੱਟਿਆ। ਅਸੀਂ ਆਣ ਕੇ ਮਾਂ ਪੁੱਤਾਂ ਨੇ ਛਡਾਇਆ, ਸਾਨੂੰ ਘਰੇ ਕਿਸੇ ਨੇ ਦੱਸਿਆ ਜਾ ਕੇ, ਅਸੀਂ ਮਾਂ ਪੁੱਤਾਂ ਨੇ ਆਣ ਕੇ ਛਡਾਇਆ, ਮਸਾ ਛਡਾਇਆ। ਕਹਿੰਦੇ ਕਿ ਵੀਡੀਓ ਆਈ ਆ, ਵੀਡੀਓ ਆਈ ਆ। ਅਸੀਂ ਕਿਹਾ ਸਾਨੂੰ ਵੀਡੀਓ ਵਿਖਾ ਦਿਓ, ਵੀ ਜੇ ਵੀਡੀਓ ਆਈ ਹੋਈ ਨਾ ਸਾਡਾ ਮੁੰਡਾ ਗਲਤ ਹੋਇਆ, ਅਸੀਂ ਆਪੇ ਪਛਾਣ ਹੋ ਜਾਵਾਂਗੇ।
ਦਸ ਪੰਦਰਾਂ ਜਾਣੇ ਕੁੱਟ ਕੇ ਸਰ ਉਹਨੂੰ ਸਿੱਧਾ ਦੋ ਨੰਬਰ ਦੇ ਵਿੱਚ ਲੈ ਗਏ।
ਅਸੀਂ
ਨਾ ਉਹਦਾ ਕੋਈ ਇਲਾਜ ਕਰਾਇਆ, ਨਾ ਡਾਕਟਰੀ ਕਰਾਈ, ਨਾ ਕੋਈ ਦਵਾਈ ਦਵਾਈ ਉਹਨਾਂ ਨੇ। ਇੰਨੇ ਜਾਣਿਆਂ ਨੇ ਕੁੱਟ ਮਾਰ ਦੇ ਨਾਲ ਬੰਦਾ ਦੇਖ ਲਓ ਕੀ ਹਾਲ ਹੋ ਜਾਂਦਾ ਬੰਦੇ ਦਾ।
ਹੁਣ ਕਿੱਥੇ ਹੈ ਮੁੰਡਾ ਉਹ ਦੂਸਰਾ?
ਮੁੰਡਾ ਦੋ ਨੰਬਰ ਦੇ ਵਿੱਚ ਹੀ ਆ ਹਜੇ ਤੱਕ ਵੀ।
ਦੋ ਨੰਬਰ ਦੇ ਵਿੱਚ ਆ, ਛੇ ਦਿਨ ਹੋ ਗਏ, ਅੱਜ ਛੇਵਾਂ ਦਿਨ ਆ ਦੋ ਨੰਬਰ ਦੇ ਵਿੱਚ।
ਛੇ ਦਿਨ ਹੋ ਗਏ, ਨਾ ਕੋਈ ਪਰਚਾ ਪਾਇਆ ਉਹਦੇ ਤੇ, ਨਾ ਕੋਈ ਕੁਛ ਕੀਤਾ।
ਇਹਦਾ ਨਾਮ ਵੀ ਵਿੱਚ ਸੀਗਾ?
ਨਹੀਂ, ਇਹਦਾ ਨਾਂ ਨਹੀਂ ਹੁੰਦਾ,
ਹਾਂਜੀ, ਨਹੀਂ, ਇਹਦਾ ਨਾਂ ਨਹੀਂ ਵਿੱਚ ਸੀ।
ਇਹ ਫਿਰ ਕਾਹਤੋਂ ਟਾਵਰ ਤੇ ਚੜਿਆ?
ਇਕੱਲੇ ਦਾ ਹੀ ਆ।
ਇਹ ਬਸ ਸਾਡੀ ਕੋਈ ਸੁਣਦਾ ਨਹੀਂ ਪਿਆ, ਤਾਂ ਕਰਕੇ ਇਹ ਟਾਵਰ ਤੇ ਚੜ ਗਿਆ।
ਇਹ ਟਾਵਰ ਤੇ ਸਾਡੀ ਸੁਣਦਾ ਨਹੀਂ ਗੱਲ ਕੋਈ ਵੀ।
ਹੁਣ ਸਾਡੀ ਕਿਹੜੇ ਗੱਲ ਸੁਣਦੇ ਜੀ ਕੋਈ?
ਸਾਰੇ ਪਾਸੇ ਜਾ ਜਾ ਕੇ ਅਸੀਂ ਹੰਭ ਗਏ। ਇਹ ਇਹ ਪੈਸੇ ਵਾਲੇ ਆ, ਇਹ ਪੈਸਾ ਭਰੀ ਜਾਂਦੇ, ਸਾਡੇ ਕੋਲ
ਅਸੀਂ ਸਾਰੇ ਪਾਸੇ ਜਾ ਕੇ ਸੁਣ ਲਏ, ਸਾਰੇ ਨਾਲ ਗੱਲਬਾਤ ਕੀਤੀ, ਕੋਈ ਨਹੀਂ ਸਾਡੇ।
ਭਰਾ ਨੂੰ ਬਚਾਉਣ ਲਈ ਜਿਹੜਾ ਟਾਵਰ ਤੇ ਚੜਿਆ।
ਪੈਸਾ ਨਹੀਂ ਹੈਗਾ ਗਾ।
ਹਾਂਜੀ, ਭਰਾ ਨੂੰ ਚਲੋ ਬਚਾਉਣ ਲਈ ਟਾਵਰ ਤੇ ਚੜੇ।
ਹਾਂਜੀ, ਭਰਾ ਨੂੰ ਬਚਾਉਣ ਲਈ ਚੜਿਆ ਟਾਵਰ ਤੇ ਇਹ।
ਹਾਂਜੀ, ਇਹਦੇ ਵਿੱਚ ਜਿਹੜਾ ਥਾਣੇ ਸਿਟੀ ਸਾਊਥ ਦਾ ਮਾਮਲਾ ਹੈ। ਇਹਦੇ ਵਿੱਚ ਅਹ, ਜਿਹੜਾ ਸੀ ਹਰਮਨ ਸਿੰਘ ਪੁੱਤਰ ਹਰਦੇਵ ਸਿੰਘ ਏ, ਮੋਨਾ ਚੌਂਕ ਦਾ ਹੀ। ਇਹਦੀ ਇਹਦੇ ਘਰੇ ਚੋਰੀ ਹੋਈ ਸੀ ਅਹ, ਕੋਈ ਦੋ ਤਿੰਨ ਦਿਨ ਪਹਿਲਾਂ। ਉਹ ਚੋਰੀ ਦੇ ਸਬੰਧ ਵਿੱਚ ਉਹਨੇ ਇਹਦਾ ਨਾਮ ਲਾਇਆ ਸੀ, ਜਿਹੜਾ ਇਹ ਬਬਲਜੀਤ ਸਿੰਘ ਹੈ, ਤੇ ਇਹਦੇ ਕਰਕੇ ਇਹਨੂੰ ਜਿਹੜਾ ਥਾਣੇ ਬ- ਜਿਹੜਾ ਲੈ ਕੇ ਆਂਦਾ ਸੀ ਜੀ। ਤੇ ਇਹਦਾ ਜਿਹੜਾ ਹੁਣ ਜਿਹੜਾ ਉਹਦਾ ਭਰਾ, ਬਬਲਜੀਤ ਦਾ ਭਰਾ ਇਹ ਹਰਜਿੰਦਰ ਸਿੰਘ, ਇਹ ਜਿਹੜਾ ਇਹਦੇ ਉੱਪਰ ਚੜ ਗਿਆ ਸੀ ਲੈ ਮੇਰੇ ਭਰਾ ਨੂੰ ਜਿਹੜਾ ਗਲਤ ਜਿਹੜਾ ਥਾਣੇ ਬਿਠਾਇਆ ਹੈ। ਤੇ ਉਹਦੇ ਵਿੱਚ ਅਸੀਂ ਜਿਹੜਾ ਸਾਰੇ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਵੀ ਹੈਗਾ ਉਹ ਤੱਥ ਸਾਹਮਣੇ ਲਿਆਵਾਂਗੇ ਜੀ।
ਤੇ ਬਬਲਜੀਤ ਹੁਣ ਤੁਹਾਡੀ ਕਸਟਡੀ ਚ ਹੈਗਾ ਕਿ ਉਹਨੂੰ ਛੱਡ ਦਿੱਤਾ ਗਿਆ?
ਇਹ ਬਬਲਜੀਤ ਨੂੰ ਭੇਜਦਾ ਸੀ ਕੁਛ ਇਸ ਤੋਂ ਬਾਅਦ।
ਇਸ ਤੋਂ ਬਾਅਦ ਫਿਰ ਇਹਨੇ ਅੱਜ ਇਹ ਕਿਉਂ ਆਰੋਪ ਲਗਾਏ ਸੀ ਕਿ ਸਾਡੇ ਭਰਾ ਨੂੰ ਜਿਹੜਾ ਤੰਗ ਕੀਤਾ ਗਿਆ, ਨਜਾਇਜ਼ ਫੜਿਆ ਗਿਆ?
ਹਾਂਜੀ ਹਾਂਜੀ। ਉਹ ਇਹ- ਇਹਨੂੰ ਇਹ ਹੈ ਵੀ ਜਿਹੜਾ ਉਹ ਜਿਹੜੇ ਮਦਈ ਉਹ ਇਹਦੇ ਤੇ ਆਰੋਪ ਲਾਉਂਦੇ ਆ ਵੀ ਇਹਨੇ ਚੋਰੀ ਕੀਤੀ ਹੈ।
ਤੇ ਇਨਵੈਸਟੀਗੇਸ਼ਨ ਹੋ ਗਈ ਸਾਰੀ?
ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਹ ਕਦੋਂ ਟਾਵਰ ਚੜ੍ਹਿਆ ਸੀ, ਹੁਣ ਕਦੋਂ ਉਤਾਰਿਆ ਗਿਆ ਇਹਨੂੰ?
ਇਹ ਕਰੀਬ ਇੱਕ ਘੰਟਾ ਪਹਿਲਾਂ ਚੜਿਆ ਸੀ।
ਅਹ ਸਰ, ਮੁਲਾਜ਼ਮਾਂ ਤੇ ਵੀ ਆਰੋਪ ਲਾਏ ਆ ਕਿ ਪੈਸੇ ਮੰਗਦੇ ਸੀ ਮੁਲਾਜ਼ਮ ਜਿਹੜੇ, ਫਿਰ ਕਾਰਵਾਈ ਕਰਾਂਗੇ।
ਜਿਹੜੇ ਵੇਖੋ, ਸਾਡੇ ਜਿਹੜੇ ਮੁਲਾਜ਼ਮ ਆ ਜਾਂ ਕਿਸੇ ਦੇ ਆਰੋਪ ਜਿਹਦੇ ਤੇ ਵੀ ਲਾਇਆ, ਉਹ ਅਸੀਂ ਉਹਨੇ ਸਾਨੂੰ ਲਿਖ ਕੇ ਦਿੱਤਾ, ਅਸੀਂ ਉਹਦੀ ਇਨਕੁਆਇਰੀ ਕਰਾਂਗੇ। ਬਾਅਦ ਇਨਕੁਆਇਰੀ ਜੋ ਵੀ ਸਹੀ ਆਊਗਾ ਫੈਸਲਾ, ਉਹ ਦਿੱਤਾ ਜਾਊਗਾ।
ਤੇ ਨੌਜਵਾਨ ਉਤਰਿਆ ਜੀ?
ਹਾਂਜੀ, ਨੌਜਵਾਨ ਉਤਰ ਆਇਆ।